ਇਹ ਕੀ ਚੀਜ਼ ਹੈ ਜੀ? ਬੰਦ ਕਰੋ ਮਾੜਾ ਜਿਹਾ। ਕੀ ਆਈਟਮ ਹੈ ਜੀ ਇਹ?
ਇਹ gramophone ਮਸ਼ੀਨ ਹੈ ਜੀ ਇਹ।
ਠੀਕ ਹੈ ਜੀ, ਤਵਿਆਂ ਵਾਲੀ।
ਹਾਂ, ਤਵਿਆਂ ਵਾਲੀ ਜੀ।
ਤੇ ਮਤਲਬ ਜਿਹੜੇ ਪੁਰਾਣੇ ਜ਼ਮਾਨੇ 'ਚ ਮਿਊਜ਼ਿਕ ਗਾਣੇ ਸੁਣਦੇ ਸੀ, ਉਹ ਇਹ ਮਸ਼ੀਨ ਤੇ ਸੁਣਦੇ ਸੀ ਜੀ, ਹਨਾ?
ਹਾਂਜੀ, ਇਹਦੇ ਵਿੱਚ ਨਾ ਮੰਨ ਲਓ ਆਪਾਂ ਪੈਨ ਡਰਾਈਵ ਲਾ ਦਈਏ ਇੱਥੇ ਤੇ ਗਾਣਾ ਪੈਨ ਡਰਾਈਵ ਦੇ ਵਿੱਚ ਆ ਜਾਂਦਾ, ਤਵੇ ਵਾਲਾ ਗਾਣਾ।
ਹਾਂਜੀ। ਠੀਕ ਹੈ ਜੀ, ਤਵੇ ਵਾਲਾ ਗਾਣਾ ਆਪਾਂ ਪੈਨ ਡਰਾਈਵ 'ਚ ਕੱਢ ਸਕਦੇ ਹਾਂ।
ਹਾਂਜੀ। ਹਾਂ, ਕੱਢ ਸਕਦੇ ਹਾਂ ਜੀ।
ਤੇ ਇਹ ਮਤਲਬ ਕਿ ਕਿੱਥੋਂ ਕਿੱਥੋਂ, ਮਤਲਬ ਆਪਣੇ ਪੰਜਾਬ ਦੀ ਬਣੀ ਬੁਣੀ ਹੈ ਕਿ ਕਿਤੋਂ ਬਾਹਰ ਦੀ ਹੈ ਜੀ ਇਹ?
ਇਹ ਇੰਗਲੈਂਡ ਦੀ ਬਣੀ ਹੋਈ ਜੀ।
ਇੰਗਲੈਂਡ ਦੀ ਬਣੀ ਹੋਈ ਆ।
ਹਾਂਜੀ।
ਤੇ ਕਿੰਨੇ 1930 ਮਾਡਲ?
1930 ਮਾਡਲ ਹੈ ਜੀ ਇਹ।
1930 ਮਾਡਲ ਮਸ਼ੀਨ ਆ ਦੋਸਤੋ। ਦੇਖੋ ਤੁਸੀਂ ਵੀ ਪੁਰਾਣੇ ਜ਼ਮਾਨਿਆਂ 'ਚ ਤਾਂ ਮਤਲਬ ਇਹੀ ਮਿਊਜ਼ਿਕ ਹੁੰਦਾ ਸੀ, ਇਹੀ ਗਾਣੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤਵਾ ਫਿਰ ਇਹ ਪੱਥਰ ਦਾ ਜੀ ਕਿ ਪਲਾਸਟਿਕ ਵਾਲਾ?
ਇਹ ਪੱਥਰ ਦਾ ਜੀ।
ਇਹ ਪੱਥਰ ਵਾਲਾ ਤਵਾ।
ਹਾਂਜੀ, ਚਾਬੀ ਨਾਲ ਚੱਲੀ ਜਾਂਦੀ, ਚਾਬੀ ਦੇ ਉਹਨੂੰ ਉਹ ਚੱਲੇ।
ਬਸ ਇੱਥੋਂ ਐਸ ਲੋਟਾਂ ਚਾਬੀ, ਇਹ ਤੇ ਫਿਰ ਤਾਰ ਤੂਰ ਕੋਈ ਨਹੀਂ ਲੱਗਦੀ ਜੀ?
ਨਹੀਂ, ਤਾਰ ਨਹੀਂ ਲੱਗਦੀ ਇਹਦੇ ਜੀ।
ਮਤਲਬ ਬਸ ਆ ਮੈਨੂਅਲ ਹੀ ਸਿਸਟਮ ਸੀਗਾ ਆਹ ਚਾਬੀ ਤੇ ਹੀ।
ਹਾਂਜੀ ਹਾਂ, ਚਾਬੀ ਤੇ ਜੀ ਇਹ। ਹਾਂਜੀ।
ਮਤਲਬ ਜਿਵੇਂ ਅੱਜ ਕੱਲ੍ਹ ਟੇਪ ਰਿਕਾਰਡਾਂ ਜਾਂ ਕੁਛ ਉਦੋਂ ਬਾਅਦ ਟੇਪ ਰਿਕਾਰਡਾਂ ਜਾਂ ਟੀਵੀ ਆ ਗਏ, ਉਹ ਤਾਂ ਬਿਜਲੀ ਤੇ ਚੱਲਦੇ ਸੀਗੇ।
ਹਾਂਜੀ ਹਾਂਜੀ।
ਇਹ ਮਤਲਬ ਮੈਨੂਅਲ ਹੀ ਸੀ, ਕੋਈ ਬਿਜਲੀ ਬੁਜਲੀ ਦੀ ਲੋੜ ਨਹੀਂ ਸੀ ਜੀ।
ਨਹੀਂ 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 ਜੀ, ਇਹ ਉਦੋਂ ਬਾਅਦ ਆਹ ਕਾਰਡ ਕਰਤੀ ਉਹਨਾਂ ਨੇ ਜੀ। ਮੈਂ ਆਹ ਪਈ ਜੀ ਫਲੱਸ਼ ਮਸ਼ੀਨ ਹੈ ਜੀ।
ਠੀਕ ਹੈ। ਇਹਨਾਂ ਆਹ ਮਤਲਬ 1930 ਦੂ ਚ ਆਹ ਉਦੋਂ ਬਾਅਦ ਆਹ ਆ ਗਈ ਜੀ।
ਇਹ ਬਾਅਦ ਚ ਆ ਗਈਆਂ ਸੀ ਜੀ, ਪਲਾਸਟਿਕ ਕਾਰਟਾਂ ਨਾਲ ਜੇ ਚੱਲਦੇ ਤੇ।
ਠੀਕ ਹੈ, ਇਹਦੇ ਤੇ ਪਲਾਸਟਿਕ ਰਿਕਾਰਡ ਚੱਲਦਾ।
ਹਾਂਜੀ
ਦੋਸਤੋ ਵੀਡੀਓ ਨਾਲ ਜੁੜੇ ਰਹੋ, ਵੀਡੀਓ ਬੜੀ ਧਾਕੜ ਹੋਣ ਵਾਲੀ ਆ। ਤੇ ਬਾਈ ਕੋਲੇ ਮਤਲਬ ਰਿਕਾਰਡਾਂ ਦੀ ਵੀ ਕਲੈਕਸ਼ਨ ਬਹੁਤ ਪਈ ਆ, ਤੁਸੀਂ ਦੇਖ ਸਕਦੇ ਹੋ। ਅੱਜ ਕੱਲ ਫਿਲਮ ਵੀ ਚੱਲ ਰਹੀ ਹੈ ਚਮਕੀਲਾ, ਹਨਾ?
ਹਾਂਜੀ
ਤੇ ਚਮਕੀਲੇ ਬਾਈ ਦੇ ਵੀ ਬਹੁਤ ਸਾਰੇ ਰਿਕਾਰਡ ਪਏ ਨੇ।
ਹਾਂਜੀ।
ਬਾਕੀ ਹੋਰ 1947 47 ਤੋਂ ਪਹਿਲਾਂ ਦੇ ਰਿਕਾਰਡ ਵੀ ਪਏ ਨੇ ਬਾਈ ਕੋਲੇ।
ਹਾਂ, ਪੱਥਰ ਕਾਰਡ ਬਹੁਤ ਪਏ ਆਪਣੇ ਕੋਲੇ ਜੀ।
ਹਾਂਜੀ, ਉਹ ਵੀ ਤੁਹਾਨੂੰ ਸਾਰੇ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ
ਇਹ ਤਾਂ ਫਿਲਿਪਸ ਦੀ ਆ ਗਈ ਜੀ ਮਸ਼ੀਨ, ਹਨਾ? ਇਹ ਵੀ ਮਤਲਬ ਰਿਕਾਰਡਾਂ ਵਾਲੀ ਆ। ਇਹ ਪੱਥਰ ਵਾਲੀ ਹੈ ਕਿ ਪਲਾਸਟਿਕ ਵਾਲੀ ਹੈ ਜੀ?
ਹਾਂਜੀ। ਇਹ ਪਲਾਸਟਿਕ ਕਾਰਟਾਂ ਵਾਲੀ ਜੀ।
ਇਹ ਫਿਰ ਜਦੋਂ ਪਲਾਸਟਿਕ ਵਾਲੇ ਆ ਗਏ ਉਦੋਂ ਫਿਰ ਇਹ ਬਣ ਗਈ, ਹਨਾ?
ਹਾਂਜੀ, ਇਹਦੇ ਤਿੰਨ ਚੱਲ ਪੈਣਗੇ ਜੀ।
ਇਹ ਤੇ ਤਿੰਨ ਹੀ ਚੱਲ ਪੈਂਦੇ ਆ।
ਤੇ ਤਿੰਨ ਸਪੀਡਾਂ ਜੀ, 33, 45, 78 ਜੀ।
ਠੀਕ ਆ। ਇਹ ਸਪੀਡਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਜੀ? ਮਾੜਾ ਜਿਹਾ ਸਪੀਡਾਂ ਬਾਰੇ ਦੱਸੋ।
ਜਿਹੜਾ ਪੱਥਰ ਕਾਰਡ ਆ ਜੀ, ਇਹ 38 ਸਪੀਡ ਤੋਂ ਘੱਟ ਚੱਲਦਾ ਨਹੀਂ ਜੀ ਇਹ।
ਹਾਂਜੀ। ਇਹ 38 ਸਪੀਡ ਤੇ ਚੱਲਦਾ ਪੱਥਰ ਵਾਲਾ।
ਨਾ, 78 ਜੀ।
78, 78।
ਹਾਂਜੀ, 70। ਜਿਹੜਾ ਜਿਹੜਾ ਛੋਟੇ ਰਿਕਾਰਡ ਆ, ਨਿੱਕੇ ਵੱਡੇ ਹੁੰਦੇ ਆ, ਇਹ 33 45 ਸਪੀਡ ਹੁੰਦੀ ਹੈ, ਲਿਖਿਆ ਉੱਤੇ ਲਿਖਿਆ ਹੁੰਦਾ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਇਹਨਾਂ ਦੇ ਉੱਤੇ ਲਿਖਿਆ ਹੁੰਦਾ।
ਲਿਖਿਆ ਹੁੰਦਾ ਉੱਤੇ ਲਿਖਿਆ 33 45।
ਠੀਕ ਹੈ ਜੀ, 33 45।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਉਦੋਂ ਬਾਅਦ ਆਹ ਮਸ਼ੀਨ ਆ ਗਈ, ਇਹ ਵੀ ਫਿਲਿਪਸ ਦੀ ਆ ਗਈ ਜੀ ਨਾ?
ਇਹ ਫਲਸ਼ ਦੀ ਆਹ HMP ਦੀ ਹੈ ਜੀ।
ਇਹ HMP ਦੀ ਆ ਗਈ।
ਹਾਂਜੀ
ਮਤਲਬ ਦੋਸਤੋ ਸੋਹਣ ਸਿੰਘ ਜੀ ਦਾ ਲਾਲਿਆਣਾ ਪਿੰਡ ਆ ਤੇ ਵੀਰ ਕੋਲੇ ਮਸ਼ੀਨਾਂ ਵੀ ਕਾਫੀ, ਘੱਟੋ ਘੱਟ 10-15 ਤਾਂ ਮਸ਼ੀਨਾਂ ਪਈਆਂ ਨੇ, ਦੋ ਤਿੰਨ ਉਧਰ ਪਈਆਂ।
ਹਾਂਜੀ
ਕਾਫੀ ਸਾਰਾ ਬਾਈ ਕੋਲੇ ਸਮਾਨ ਆ, ਮਤਲਬ ਪੁਰਾਣਾ ਯੂਨੀਕ ਕਲੈਕਸ਼ਨ ਆ ਗਈ।
ਹਾਂਜੀ ਹਾਂਜੀ।
ਤੇ ਜੇ ਸੋਹਣ ਸਿੰਘ ਜੀ ਮੈਂ ਗੱਲ ਕਰਾਂ ਇਹਦੇ ਤੇ, ਮਤਲਬ ਇਹ ਚੱਲਦਾ ਕਿਵੇਂ ਹੁੰਦਾ? ਸੂਈ ਜੀ ਕੀ ਲੱਗੀ ਇਹਦੇ ਤੇ ਇੱਥੇ?
ਇਹ ਪਿੰਨ ਲੱਗੀ ਹੈ ਜੀ, ਪਿੰਨ ਉੱਤੇ ਵਿੱਚ ਪੈਂਦੀ ਹੈਗੀ।
ਠੀਕ ਆ, ਆਹ ਛੋਟੀ ਜਿਹੀ ਪਿੰਨ ਆ, ਹਨਾ ਜੀ?
ਅੱਛਾ। ਹਾਂਜੀ ਹਾਂਜੀ।
ਆਹ ਛੋਟੀ ਜਿਹੀ ਪਿੰਨ ਦਾ ਕਮਾਲ ਆ ਸਾਰਾ।
ਇਹ ਹਾਂ ਜੀ।
ਤੇ ਇੱਕ ਤੁਸੀਂ ਕੀ ਕਹਿੰਦੇ ਇਹ ਮਤਲਬ ਪੈਨ ਇੱਕ ਹੋਰ ਲਾ ਦਿਓ, ਉਹਦੇ ਨਾਲ ਆਵਾਜ਼ ਵੱਧ ਜਾਂਦੀ ਹੈ।
ਉਹ ਪੈਨ ਹੋਰ ਸੀ ਜੀ ਆਪਣੇ ਕੋਲ ਪਈ ਸੀ ਇੱਥੇ।
ਠੀਕ ਹੈ ਜੀ। ਹਾਂ,
ਉਹ ਆ ਇਹਦਾ ਆਪਣਾ ਦੋਸਤ ਦਾ ਮੁੰਡਾ ਬਾਹਰ ਦਾ, ਇਹਨੇ ਭੇਜੀ ਸੀ ਆਪਾਂ ਨੂੰ।
ਅੱਛਾ ਜੀ।
ਇਹ ਸੁੰਗਾਂ ਦੀ ਆਵਾਜ਼ ਬਹੁਤ ਜ਼ਿਆਦਾ ਹੈਗੀ।
ਇਹ ਮਤਲਬ ਹੈ ਸਾਰਾ ਕਮਾਲ ਹੀ ਆਹ ਸੂਈ ਦਾ, ਆਹ ਸਾਰਾ ਸੂਈ ਦਾ ਚੱਲਣਾ ਇਹ, ਹਨਾ?
ਹਾਂਜੀ, ਸੂਏ ਕਮਾਲ ਆ ਜੀ। ਹਾਂਜੀ, ਇਹ ਬਾਹਰੋਂ ਭੇਜੇ ਆਪਣੇ ਦੋਸਤ ਨੇ ਜੀ।
ਠੀਕ ਹੈ ਜੀ, ਇਹ ਸਾਰਾ ਸੂਈ ਤੇ ਚੱਲਣਾ, ਮਤਲਬ ਸੂਈ ਦੇ ਸਿਰ ਤੇ ਹੀ ਖੜਾ ਕੰਮ, ਹਨਾ?
ਹਾਂਜੀ। ਹਾਂ, ਹਾਂਜੀ ਹਾਂਜੀ ਹਾਂਜੀ
ਉਹੀ ਗੱਲ ਤੇ ਵੀ ਸੂਈ ਨੇ ਆਪਾਂ ਨੂੰ ਗਾਣੇ ਸੁਣਾਉਣੇ ਆ।
ਜੀ।
ਤੇ ਇਹ ਤੇ ਬਰੀਕ ਬਰੀਕ ਲਾਈਨਾਂ ਹੁੰਦੀਆਂ ਜੀ, ਹਨਾ?
ਹਾਂਜੀ, ਬਸ
ਤੇ ਉਹ ਲਾਈਨਾਂ ਮਤਲਬ ਉਹ ਵੇਬਾਂ ਵਾਈਬ੍ਰੇਸ਼ਨ ਨਾਲ ਉਹ ਮਿਊਜ਼ਿਕ ਆ ਜਿਹੜਾ ਚੱਲੀ ਜਾਂਦਾ।
ਉਹ ਚੱਲੀ ਚੱਲੀ ਜਾਂਦਾ ਜੀ। ਹਾਂਜੀ
ਦੇਖੋ ਦੋਸਤੋ, ਕਿਸੇ ਨੇ ਕਾਢ ਕੱਢੀ ਸੀ ਜਦੋਂ, ਹਨਾ, ਤਾਂ ਐਸ ਲੋਡ ਕਾਢ ਕੱਢੀ ਸੀ।
ਹਾਂਜੀ।
ਤੇ ਆਹ ਕੀ ਹੈ ਜੀ, ਕੁੱਪੀਆਂ ਜੀਆਂ?
ਇਹ ਜੀ ਆਪਣਾ ਦੋਸਤ ਆ ਬਾਹਰ, ਉਹਨੇ ਭੇਜੇ ਸੀ, ਐਡੀਸ਼ਨ ਹੁੰਦੀ ਹੈ ਜੀ ਇਹ। ਇਹ 'ਚ ਗਾਣੇ ਰਿਕਾਰਡ ਹੋ ਜਾਂਦੇ ਇਹ 'ਚ।
ਠੀਕ ਹੈ ਜੀ। ਇਹਦੇ 'ਚ ਵੀ ਗਾਣੇ ਆ?
ਇਹਦੇ ਗਾਣੇ ਰਿਕਾਰਡ ਹੁੰਦੇ, ਆਪਣੀ ਮਸ਼ੀਨ ਇੱਥੇ ਨਹੀਂ ਆਪਣੇ ਇੰਡੀਆ 'ਚ ਤਾਂ।
ਇਹਦੇ 'ਚ ਵੀ ਗਾਣੇ ਆ ਜੀ?
ਇਹਦੇ ਵਿੱਚ ਗਾਣੇ ਇਹਦੇ 'ਚ, ਇਹ ਇੱਥੇ ਗਾਣੇ ਆ ਜੀ, ਇਹਦੇ ਵਿੱਚ ਪੈ ਜਾਂਦੇ ਮਸ਼ੀਨ ਦੇ, ਤੇ ਇੱਥੇ ਫਿਰ ਉਹ ਚੱਲ ਪੈਂਦਾ, ਮਸ਼ੀਨ ਚੱਲਦੀ ਜਦੋਂ ਤੇ ਫਿਰ ਐਂ ਪਾਸੇ ਹੋਈ ਜਾਂਦੀ ਹੈ ਉਹ, ਪਿਕਅਪ ਹੁੰਦਾ ਜਿਹੜਾ।
ਮੈਂ ਤਾਂ ਆਖਿਆ ਕਿਤੇ ਕੋਈ ਪਾਈਪ ਪੂਪ ਆ ਜੀ। ਠੀਕ ਹੈ ਜੀ। ਠੀਕ ਆ। ਮਤਲਬ ਆਹ ਤਵਾ ਤਾਂ ਜਿਵੇਂ ਜੀ ਹੁਣ ਆਹ ਤਵਾ ਇੱਥੇ ਸੂਈ ਧਰਤੀ ਆਪਾਂ ਸੋਹਣ ਸਿੰਘ ਜੀ, ਹਨਾ, ਇਹ ਤਾਂ ਐਂ ਜਾਈ ਜਾਂਦਾ ਇੱਧਰ ਨੂੰ।
ਹਾਂਜੀ ਹਾਂਜੀ, ਇਹ ਵੀ ਐਂ ਜਾਂਦਾ ਜੀ, ਇਹ ਵੀ ਉਹ, ਹਾਂ, ਉਹ ਵੀ ਐਂ ਜਾਂਦਾ ਜੀ, ਉੱਥੇ ਪਿਕਅਪ ਲੱਗ ਜਾਂਦਾ ਉਹਦੇ ਉੱਤੇ, ਐਡੀਸ਼ਨ ਹੁੰਦਾ ਜੀ ਇਹ।
ਤੇ ਇਹ ਮਤਲਬ ਐਂ ਜਾਈ ਜਾਂਦਾ। ਠੀਕ ਹੈ ਜੀ। ਇਹ ਐਡੀਸ਼ਨ ਵੱਜਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਆਪਣੀ ਮਸ਼ੀਨ ਦੂਜੀ ਆ ਗਈ ਜੀ?
ਇਹ ਬਿਜਲੀ ਵਾਲੀ ਹੈਗੀ ਜੀ।
ਇਹ ਬਿਜਲੀ ਵਾਲੀ ਆ ਗਈ।
ਹਾਂ ਹਾਂਜੀ, ਇਹ ਸਾਰੀ ਬਿਜਲੀ ਵਾਲੀਆਂ ਸਾਰੀਆਂ।
ਠੀਕ ਹੈ ਜੀ। ਆਹ ਸਾਰੀਆਂ ਬਿਜਲੀ ਵਾਲੀਆਂ ਆ ਗਈਆਂ।
ਹਾਂਜੀ, ਆਹ HMV company ਦੀ ਹੈ, ਬਹੁਤ ਵੀ ਚੱਲਦੀਆਂ ਸਾਰੀਆਂ ਪੂਰੀਆਂ ਫਰਕ ਹੈ।
ਠੀਕ ਹੈ। ਮਸ਼ੀਨਾਂ ਸਾਰੀਆਂ ਚਾਲੂ ਕੰਡੀਸ਼ਨ 'ਚ ਆ।
ਹਾਂਜੀ,
ਤੇ ਇਹ ਤੁਹਾਨੂੰ ਮੈਨੂੰ ਐਂ ਦੱਸੋ ਜੀ, ਸ਼ੌਂਕ ਕਦੋਂ ਪਿਆ ਜੀ ਇਹ ਤੁਹਾਨੂੰ ਮਤਲਬ ਕਲੈਕਟ ਕਰਨ ਦਾ?
ਇਹ ਤਾਂ 20 ਸਾਲ ਪਹਿਲਾਂ ਹੀ ਮੈਂ ਕੀਤੇ ਇਕੱਠੇ ਜੀ।
ਠੀਕ ਹੈ ਜੀ, 20 ਸਾਲ ਹੋ ਗਏ ਤੁਹਾਨੂੰ ਮਤਲਬ ਕਲੈਕਸ਼ਨ ਕਰੀ ਜਾਂਦੇ ਨੂੰ।
ਹਾਂਜੀ ਹਾਂਜੀ ਹਾਂਜੀ
ਇਹ ਦੋਸਤੋ ਜਿਹੜੀ ਕਲੈਕਸ਼ਨ ਸੋਹਣ ਸਿੰਘ ਕੋਲੇ ਆ ਨਾ, ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਣੀ, ਮਤਲਬ ਬਹੁਤ ਘੱਟ ਰੀਅਰ ਤੋਂ ਰੀਅਰ ਮਤਲਬ ਇਹ ਕਲੈਕਸ਼ਨ।
ਹਾਂਜੀ
ਜੇ ਆਪਾਂ ਕਹੀਏ ਜਿਵੇਂ ਜੀ ਹੁਣ ਗੋਰੇ ਵਗੈਰਾ ਨੇ, ਗੋਰੇ ਵਗੈਰਾ ਕੋਲੇ ਮਤਲਬ ਗੋਰਿਆਂ ਕੋਲੇ ਇਹ ਪੁਰਾਣਾ ਉਹ ਸੰਭਾਲ ਕੇ ਰੱਖਦੇ ਨੇ ਕਲੈਕਸ਼ਨ, ਬਹੁਤ ਮਤਲਬ ਮਹਿੰਗੇ ਮਹਿੰਗੇ ਰੇਟਾਂ ਤੇ ਖਰੀਦਦੇ ਨੇ ਉਹ ਗੋਰੇ।
ਹਾਂਜੀ ਹਾਂਜੀ।
ਤੇ ਉਵੇਂ ਜੋ ਕਰੀ ਜੀ ਅੱਜ ਕੱਲ ਇਹ ਮਤਲਬ ਸਿਉਣਾ ਦੋਸਤੋ ਇੱਕ ਖਜ਼ਾਨਾ ਇਹ ਤਾਂ ਬਾਈ ਦਾ, ਤੇ ਵੀਰ ਨੇ ਇਹ ਬਹੁਤ ਵੱਡਾ ਖਜ਼ਾਨਾ ਇੱਕ ਸੰਭਾਲ ਕੇ ਰੱਖਿਆ ਹੋਇਆ। ਇੱਧਰ ਕੈਸਟਾਂ ਪਈਆਂ ਨੇ, ਤੁਸੀਂ ਦੇਖ ਸਕਦੇ ਹੋ ਹਨਾ।
ਆਹ ਵੀ ਤਵੇ ਸਾਰੇ ਇਹਨਾਂ 'ਚ, ਡੱਬੇ ਸਾਰੇ ਜੀ, ਆਹ ਸਾਰੇ
ਹਾਂ, ਇਹਨਾਂ 'ਚ ਵੀ ਤਵੇ ਨੇ ਜੀ। ਤੇ ਇਹ ਇਹੋ ਜਿਹੇ ਤਵੇ ਕਾਲੇ ਦੂਜੇ ਤਵੇ ਨੇ ਜੀ।
ਨਾ, ਇਹ ਨਿੱਕੇ ਇਹਨਾਂ 'ਚ ਜੀ। ਹਾਂਜੀ, ਜਿਵੇਂ ਆਹ ਪਏ ਆ,
ਤੇ ਆਹ ਤਵੇ ਤਾਂ ਤੁਸੀਂ ਦੋਸਤੋ ਕਾਲੇ ਆਹ ਦੇਖ ਹੀ ਸਕਦੇ ਹੋ, ਮਤਲਬ ਪੱਥਰ ਵਾਲੇ ਤੇ ਦੂਜੇ।
ਜਿਵੇਂ ਆਹ ਪਏ ਆਹ ਡੱਬੇ ਭਰੇ ਪਏ ਤਵਿਆਂ ਦੇ ਸਾਰੇ, ਸਾਰੇ ਪਲਾਸਟਿਕ ਵਾਲੇ ਜੀ।
ਇਹ ਪਲਾਸਟਿਕ ਵਾਲੇ ਨੇ ਜੀ? ਇਹ ਪਲਾਸਟਿਕ ਵਾਲੇ ਹੈ ਤਵੇ ਇਹੀ ਮਿਊਜ਼ਿਕ ਵਾਲੀ ਗਾਣਿਆਂ ਵਾਲੀ।
ਹਾਂ ਹਾਂ, ਮਿਊਜ਼ਿਕ ਵਾਲੇ ਜੀ।
ਦੇਖੋ ਦੋਸਤੋ ਬਾਈ ਕੋਲ ਇੰਨਾ ਮਤਲਬ ਮੇਰਾ ਤਾਂ ਦਿਮਾਗ ਘੁੰਮ ਗਿਆ ਦੋਸਤੋ, ਇੰਨੀ ਕਲੈਕਸ਼ਨ ਪਈ ਆ ਬਾਈ ਕੋਲੇ।
ਹਾਂਜੀ,
ਇੱਕ ਤੋਂ ਬਾਈ ਮੈਨੂੰ ਆਹ ਦੱਸੋ, ਆਹ ਕੀ ਚੀਜ਼ ਆ? ਆਹ ਖੱਟਾ ਜਿਹਾ ਤਵਾ ਕਿਹੋ ਜਿਹਾ ਹੈ? ਇਹ ਤਾਂ ਦਿਖਾਓ ਕੱਢ ਕੇ, ਇਹ ਕਿਹੋ ਜਿਹਾ ਤਵਾ ਬਾਈ?
ਇਹ ਨਾ ਵੀ ਇੰਗਲਿਸ਼ ਤਵੇ ਨੇ।
ਠੀਕ ਹੈ ਜੀ। ਇਹ ਇੰਗਲਿਸ਼ ਤਵੇ ਆ।
ਹਾਂਜੀ, ਇਹ ਨਾ ਇਹ ਬਾਹਰੋਂ ਆਪਣੇ ਦੋਸਤ ਨੇ ਭੇਜੇ ਸੀ ਸਾਰੇ ਜੀ, ਇਹ ਅੰਗਰੇਜ਼ੀ ਗਾਣੇ ਇਹਨਾਂ 'ਚ, ਜਿਵੇਂ ਆਹ ਵੀ ਇੰਗਲਿਸ਼ ਤਵਾ ਹੈਗਾ।
ਠੀਕ ਹੈ, ਇਹ ਅੰਗਰੇਜ਼ੀ ਗਾਣੇ ਆ ਜੀ ਇਹਨਾਂ 'ਚ। ਦੇਖੋ ਦੋਸਤੋ, ਆਹ ਇੰਗਲਿਸ਼ ਤਵੇ ਆ ਗਏ। ਠੀਕ ਹੈ ਜੀ।
ਹਾਂਜੀ, ਇਹ ਵੀ ਚੱਲਦਾ ਜੀ,
ਆਹ ਕਿਹੋ ਜਿਹਾ ਆ ਬਈ ਚੱਲਦਾ ਮਸ਼ੀਨ 'ਚ ਆ ਵੀ ਦਿਲ 'ਚ। ਇਹ ਕੀ ਚੀਜ਼ ਆ ਬਈ?
ਇਹ ਬਸ ਇਹ ਵੀ ਇੰਗਲਿਸ਼।
ਇਹ ਦੋਸਤੋ ਦੱਸੋ ਕਿਸੇ ਨੂੰ ਕਮੈਂਟ ਕਰਕੇ ਜੇ ਪਤਾ ਹੋਇਆ ਤਾਂ। ਇਹ ਤਾਂ ਯਾਰ ਚੀਜ਼ ਹੀ ਬੜੀ ਧਾਕੜ ਆ।
ਹਾਂਜੀ, ਹਾਂ, ਇਹ ਤਾਂ
ਕਲਾਕਾਰ ਕਿਹੜਾ ਜੀ? ਇਹਦੇ ਤੇ ਲਿਖਿਆ ਹੋਇਆ ਨੋ ਲਿਸਨਿੰਗ। ਆਹ ਦੇਖ ਲਓ ਦੋਸਤੋ, ਪੜ੍ਹ ਲਓ ਕਿਹੜਾ, ਮੈਨੂੰ ਤਾਂ ਸਮਝ ਨਹੀਂ ਆ ਰਹੀ।
ਸਾਰੇ ਇੰਗਲਿਸ਼ ਕਲਾਕਾਰ ਹੀ ਸਾਰੇ ਜੀ। ਹਾਂਜੀ
ਇੰਗਲਿਸ਼। ਇੱਕ ਆਹ ਨਕਸ਼ਾ ਜਿਹਾ ਪਤਾ ਨਹੀਂ ਕਾਹਦਾ ਜੀ, ਇਹ ਜਲੂਕਾ ਲਿਖਿਆ ਹੋਇਆ ਜੀ ਇਹਦੇ ਤੇ।
ਹਾਂਜੀ ਹਾਂਜੀ।
ਤੇ ਹਾਂ ਦੇਖੋ ਦੋਸਤੋ, ਇਹ ਵੀ ਤਵਾ ਗਾ ਹਨਾ।
ਆਹ ਵੀ ਤਵਾ ਜੀ,
ਤੇ ਇੱਕ ਆਹ ਹੈ ਬਾਈ ਬਿੱਲੀ ਜੀ, ਆਹ ਕੀ ਚੀਜ਼ ਆ?
ਇਹ ਵੀ ਤਵਾ ਹੀ ਹੈ ਜੀ।
ਇਹ ਵੀ ਤਵਾ ਹੀ ਹੈ ਜੀ। ਹੈ ਇਹਦੇ ਵੀ ਮਤਲਬ ਗਾਣੇ ਇਹ ਵੀ ਉਹਦੇ ਚ ਪੈ ਕੇ ਮਸ਼ੀਨ ਤੇ ਘੁੰਮਦਾ ਮੈਂ।
ਹਾਂਜੀ, ਉਹ ਘੁੰਮਦਾ। ਹਾਂਜੀ,
ਆਹ ਤਾਂ ਤਵੀ ਦੋਸਤੋ ਮੈਂ ਤਾਂ ਪਹਿਲੀ ਵਾਰੀ ਦੇਖਿਆ। ਬਾਈ ਕੋਲ ਤਾਂ ਯਾਰ ਚੀਜ਼ਾਂ ਹੀ ਬੜੀਆਂ ਘੈਂਟ ਪਈਆਂ ਦੋਸਤੋ। ਹੈਂ,
ਇੱਕ ਇਹ ਵੀ ਐਡੀਸ਼ਨ ਹੈ ਜੀ, ਇਹ ਤਵਾ ਬਹੁਤ ਨਿੱਘਰ ਤਵਾ ਜੀ, ਇਹ ਬਾਹਰ ਚੱਲਦਾ ਮਸ਼ੀਨ, ਆਪਣੀ ਮਸ਼ੀਨ ਤੇ ਚੱਲਦਾ ਨਹੀਂ ਇੱਥੇ, ਇਹ ਨਹੀਂ ਚੱਲਦਾ ਜੀ, ਉੱਥੇ ਚੱਲਦਾ ਬਾਹਰ ਜੀ ਇਹ।
ਇਹ ਆਪਣੀ ਕਿਸੇ ਮਸ਼ੀਨ ਤੇ ਨਹੀਂ ਚੱਲਦਾ। ਠੀਕ ਹੈ ਜੀ। ਇਹ ਵੀ ਪੱਥਰ ਦਾ ਹੀ ਹੈ।
ਹਾਂ, ਇਹ ਵੀ ਮੁੰਡੇ ਵਾਸਤੇ ਭੇਜਿਆ, ਦੋਸਤ ਨੇ ਭੇਜਿਆ ਸੀ ਆਪਾਂ ਨੂੰ।
ਇਹ ਤਾਂ ਮੋਟਾ ਹੀ ਬੜਾ ਦੋਸਤੋ, ਦੇਖੋ ਕਰੋ ਚੈੱਕ।
ਹਾਂਜੀ ਹਾਂਜੀ
ਇਹ ਤਾਂ ਸੋਚਦਾ ਕਿ ਜੀ ਮੋਟਾ ਹੀ ਬੜਾ ਗਾ ਹੈ।
ਹਾਂਜੀ।
ਤੇ ਫਿਰ ਇਹ ਆਪਣੇ ਕੋਲ ਮਤਲਬ ਚੱਲਿਆ ਨਹੀਂ ਇਹ?
ਚੱਲ ਨਹੀਂ ਚੱਲਦਾ, ਦੱਸਿਆ ਸੀ ਉਹਨਾਂ ਨੇ ਕਿ ਚੱਲਣ ਨਹੀਂ, ਤੁਹਾਨੂੰ ਭੇਜਿਆ ਸਾਨੂੰ ਬਸ ਬਸ ਰੱਖੋ ਸ਼ੌਂਕ ਦੇ ਤੌਰ ਤੇ।
ਵੈਸੇ ਸ਼ੌਂਕੀਆ ਤੌਰ ਤੇ ਤੁਹਾਡੀ ਕਲੈਕਸ਼ਨ ਚ ਚਾਰ ਚੰਦ ਲਾਉਣ ਵਾਸਤੇ ਮਤਲਬ ਭੇਜਤਾ ਨਾ।
ਹਾਂਜੀ ਹਾਂਜੀ।
ਤੇ ਹੈ ਕਿਵੇਂ ਕੁਛ ਹੈ ਜੀ ਇਹ? ਆਪਾਂ ਆਪਣੇ ਦੋਸਤਾਂ ਨੂੰ ਦਿਖਾਈਏ ਆਪਾਂ।
ਇਹ ਦਿਖਾ ਦੇ।
ਇਹ ਮਤਲਬ ਕਿਹੜੇ ਕਲਾਕਾਰ ਕਿਹੜੇ ਦਾ ਕੁਛ ਪਤਾ ਲੱਗਦਾ ਹੈਗਾ ਜੀ ਇਹਦਾ?
ਇਹ ਉੱਤੇ ਲਿਖਿਆ ਜੀ, ਆਪਾਂ ਤਾਂ ਦੇਖਿਆ ਨਹੀਂ ਜੀ ਬਾਹਰ ਵੀ।
ਫਰੈਗਰੈਂਟ ਰੋਜ਼ ਹਨਾ, ਕੁਛ ਲਿਖਿਆ ਤਾਂ ਹੋਇਆ ਇਹਦੇ ਤੇ।
ਹਾਂਜੀ ਹਾਂਜੀ।
ਤੇ ਇਹ ਵੀ ਦੋਸਤੋ ਦੇਖੋ ਤੁਸੀਂ ਬਾਈ ਕੋਲੇ ਕਿੱਡੀਆਂ ਅਨਮੋਲ ਚੀਜ਼ਾਂ ਪਈਆਂ ਨੇ।
ਹਾਂ ਹਾਂ ਹਾਂਜੀ। ਅੱਜ ਮੈਂ ਟੇਪ ਰਿਕਾਰਡ ਭੇਜੀ ਬਾਹਰੋਂ ਉਹਨਾਂ ਨੇ।
ਅੱਛਾ ਜੀ, ਠੀਕ ਹੈ।
ਇਹ 'ਚ ਪੈਨ ਡਰਾਈਵ ਪੈਂਦੀ ਹੈਗੀ ਤੇ ਪੈਨ ਡਰਾਈਵ 'ਚ ਗਾਣਾ ਰਿਕਾਰਡ ਹੋ ਜਾਂਦਾ, ਕੈਸਟ ਤੋਂ ਰਿਕਾਰਡ ਕਰਨਾ ਪਏ ਗਾਣਾ।
ਸੋਹਣ ਸਿੰਘ ਜੀ, ਮਤਲਬ ਸੋਹਣ ਸਿੰਘ ਜੀ, ਜਿਵੇਂ ਹੁਣ ਆਪਣੇ ਕੋਲੇ ਕੈਸਟ 'ਚ ਗਾਣਾ ਗਾ, ਕੋਈ ਪੁਰਾਣਾ ਗਾਣਾ ਕੈਸਟ 'ਚ ਜੀ, ਜਿਹਦੀ ਮੰਨ ਕੇ ਚਲੋ ਪੈਨ ਡਰਾਈਵ 'ਚ ਆਪਣੇ ਕੋਲੇ ਕੋਈ ਹੈ ਹੀ ਨਹੀਂ ਉਹਦਾ ਨਾਮੋ ਨਿਸ਼ਾਨ, ਤੇ ਉਹਨੂੰ ਪੈਨ ਡਰਾਈਵ 'ਚ ਬਦਲ ਦੂ ਇਹ, ਪੈਨ ਡਰਾਈਵ 'ਚ ਪਾ ਦੂ ਮੰਨ ਲਓ ਗਾਣਾ MP3 ਕਰਕੇ।
ਹਾਂਜੀ ਹਾਂਜੀ, ਉਹ ਪੈ ਜਾਂਦਾ ਜੀ। ਹਾਂਜੀ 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 ਹਾਂਜੀ, ਉਹਦੇ ਵਿੱਚ ਆ ਜਾਂਦਾ ਗਾਣਾ ਜੀ।
ਠੀਕ ਹੈ ਜੀ, ਕੈਸਟ 'ਚੋਂ ਪੈਨ ਡਰਾਈਵ 'ਚ ਕਰ ਦਿੰਦੀ ਆ ਦੋਸਤੋ।
ਹਾਂ ਹਾਂ ਹਾਂਜੀ
ਆਹ ਟੇਪ ਰਿਕਾਰਡ ਆ ਜਿਹੜੀ ਗਾਣਾ, ਮਤਲਬ ਇਹ 'ਚ ਕੈਸਟ ਪਾ ਕੇ ਆਪਾਂ ਇੱਥੋਂ ਪਲੇ ਕਰ ਦੇਣਾ ਗਾਣਾ ਤੇ ਉਹ ਪੈਨ ਡਰਾਈਵ 'ਚ ਆ ਜਾਊ।
ਹਾਂਜੀ ਹਾਂ ਹਾਂਜੀ।
ਤੇ ਇੱਕ ਆਹ ਕੀ ਚੀਜ਼ ਆ ਜੀ?
ਇਹ ਵੀ ਨਿੱਕੀ ਟੇਪ ਰਿਕਾਰਡ ਜੀ, ਰਿਕਾਰਡ ਕਰਨ ਵਾਸਤੇ ਇਹ ਵੀ।
ਠੀਕ ਆ, ਆਹ ਛੋਟੀ ਜੀ ਦੇਖੋ ਦੋਸਤੋ, ਤਾਂ ਜੇਬ 'ਚ ਪੈਣ ਵਾਲੀ ਆ।
ਹਾਂਜੀ ਹਾਂ ਹਾਂ ਨਾ
ਤੇ ਇਹਦੀ ਤਾਂ ਬਈ ਰੀਲ ਵੀ ਛੋਟੀ ਜੀ ਆ ਜਮਾ।
ਹਾਂ ਜੀ, ਦੇਖੋ ਇਹ ਵੀ ਉਹਨਾਂ ਨੇ ਬਾਹਰੋਂ ਭੇਜੀਆਂ ਸੀ ਇਹਨੇ ਵੀ ਉਹਨਾਂ ਨੇ ਜੀ।
ਠੀਕ ਹੈ ਜੀ, ਇਹ ਵੀ ਬਾਹਰੋਂ ਦੇਖੋ ਦੋਸਤੋ ਨਿੱਕੀਆਂ ਨਿੱਕੀਆਂ ਰੀਲਾਂ।
ਹਾਂਜੀ।
ਇਹ ਮਤਲਬ ਊਂ ਵਾਕਮੈਨ, ਮਤਲਬ ਪਹਿਲਾਂ ਜਿਹੜੇ ਮਤਲਬ ਮਿਊਜ਼ਿਕ ਵਗੈਰਾ ਸੁਣਨ ਵਾਸਤੇ ਹੈ ਨਾ ਜੀ।
ਇਹ ਰਿਕਾਰਡਿੰਗ ਵਾਸਤੇ, ਰਿਕਾਰਡ ਵੀ ਕਰਦੀ ਹੈ ਜੀ
ਇਹ ਆਪਦੀ ਆਵਾਜ਼ ਵੀ ਰਿਕਾਰਡ ਕਰਦੀ ਹੈ ਜੀ, ਜਿਵੇਂ ਹੁਣ ਆਪਾਂ ਬੋਲੀ ਜਾਂਦੇ ਆਪਣੀ ਵੀ ਆਵਾਜ਼ ਰਿਕਾਰਡ ਕਰੂਗੀ।
ਇਹ। ਹਾਂਜੀ ਹਾਂਜੀ। ਹਾਂ ਹਾਂ, ਸੈੱਲ ਪੈਂਦਾ ਜੀ।
ਆਹ ਅਸੀਂ ਮਾਈਕ ਹੈਗਾ ਜੀ ਹਨਾ।
ਹਾਂ, ਮੈਕ ਹੈਗਾ, ਹਾਂ। ਇਹ ਰਿਕਾਰਡ ਕਰਦੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ
ਆ ਫਿਰ ਦੋਸਤੋ ਉਹੀ ਮਸ਼ੀਨਾਂ ਆ ਗਈਆਂ।
ਹਾਂਜੀ
ਤੇ ਇੱਧਰ ਬਾਈ ਕੋਲੇ ਹੋਰ ਵੀ ਬਹੁਤ ਚੀਜ਼ਾਂ ਪਈਆਂ ਨੇ।
ਹਾਂਜੀ।
ਆਹ ਕੀ ਚੀਜ਼ ਆ ਬਾਈ ਜੀ?
ਇਹ ਵੀ ਉਹਨਾਂ ਨੇ ਭੇਜਿਆ ਸੀ ਜੀ ਇਹਨਾਂ ਨੇ ਜੀ।
ਅੱਛਾ ਜੀ, ਸੋਹਣ ਸਿੰਘ ਜੀ, ਇਹ ਕੀ ਚੀਜ਼ ਆ ਜੀ ਫਿਰ? ਇਹਦੇ ਬਾਰੇ ਵੀ ਦੱਸੋ।
ਇਹ ਨਾ ਜੀ, ਜੇ ਆਪਣੀ ਕੈਸਟ ਹੈ, ਆਪਾਂ ਸਾਫ਼ ਕਰਦੇ ਹਾਂ ਨਾ, ਮੰਨ ਲਓ ਹੈੱਡ ਸਾਫ਼ ਕਰਨਾ ਹੋਵੇ, ਆਹ ਕੈਸਟ ਵਿੱਚ ਪਾਓ, ਹੈੱਡ ਸਾਫ਼ ਹੋ ਜਾਂਦਾ।
ਹਾਂਜੀ ਹਾਂਜੀ। ਹੂੰ ਹੂੰ।
ਆਪਾਂ ਨੇ ਕੱਪੜਾ ਲਾਉਂਦੇ ਹਾਂ ਨਾ, ਮੰਨ ਲਓ ਪੈਟਰੋਲ ਲਾ ਲਿਆ, ਕੋਈ ਚੀਜ਼ ਹੋਰ ਲਾ ਲਈ, ਇਹ ਕੈਸਟ ਵਿੱਚ ਪਾਓ ਇਹਦੇ।
ਹਾਂਜੀ। ਇਹ ਮਤਲਬ ਜਿਵੇਂ ਹੁਣ ਜੀ ਆਪਣੇ ਟੇਪ ਰਿਕਾਰਡ ਆਉਂਦੇ ਸੀਗੇ, ਟੇਪ ਰਿਕਾਰਡ ਆਉਂਦੇ ਸੀ ਜੀ, ਤੇ ਉਹਨਾਂ ਦੇ ਮਤਲਬ ਥੁੱਕ ਜਿਹਾ ਲਾਉਂਦੇ ਹੈੱਡ ਤੇ, ਤੇ ਸਾਫ਼ ਕਰਦੇ ਝੁੜ ਝੁੜ ਜੀ ਹੋਣ ਲੱਗ ਜਾਂਦੀ ਸੀ ਹਨਾ।
ਹਾਂਜੀ ਹਾਂਜੀ ਹਾਂਜੀ। ਉਹ ਲੋੜ ਇਹ ਸਾਰੇ ਬਾਹਰਲੇ ਕਾਢਾਂ ਜੀ ਇਹ। ਇਹ ਵਿੱਚ ਪਾਓ ਉਹਦੇ ਤੇ ਹੈੱਡ ਸਾਫ਼ ਹੋ ਜਾਊਗਾ।
ਹਾਂਜੀ। ਬਸ ਇਹ ਆਟੋਮੈਟਿਕਲੀ ਵੀ ਉਹਦੇ ਵਿੱਚ ਪਾਓ ਤੇ ਇਹਨੇ ਆਹ ਰੀਲ ਤੇ ਦੇਖੋ ਦੋਸਤੋ, ਵਿੱਚ ਰੂਮ ਜੀ ਵਾਲਾ ਇਹ ਮਤਲਬ ਰੀਲ ਆ ਇਹਦੇ, ਆਹ ਜੇ ਤੁਹਾਨੂੰ ਦੇਖ ਸਕੇ ਤਾਂ, ਤੇ ਇਹਨੇ ਮਤਲਬ ਆਟੋਮੈਟਿਕ ਹੀ ਸਾਫ਼ ਕਰ ਦੇਣੀ ਜੀ।
ਹਾਂ ਹਾਂ। ਹਾਂਜੀ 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 ਹਾਂਜੀ। ਇਹ ਜਿਹੜੀ ਸਾਫ਼ ਸਾਫ਼ ਕਰ ਦੇਣਾ ਗਾ। ਹੁਣ ਜਿਵੇਂ ਆਹ ਤਵੇ ਵਾਲੀ ਮਸ਼ੀਨ ਹੈ, ਇਹ ਨਾਲ ਆਰਮ ਲੱਗ ਜਾਂਦੀ ਹੈ, ਇਹ ਤਵਾ ਨਾਲ ਸਾਫ਼ ਹੋ ਜਾਂਦਾ ਤਵਾ।
ਹਾਂਜੀ, ਠੀਕ ਹੈ ਜੀ। ਇਹਦੇ ਮਤਲਬ ਥੱਲੇ ਇੱਥੇ ਬੁਰਸ਼ ਲੱਗਿਆ ਹੋਇਆ ਜੀ।
ਇਹ ਬੁਰਸ਼ ਲੱਗਿਆ ਹੋਇਆ ਇਹਦੇ ਨੀਚੇ ਤੇ।
ਇਹਦੇ ਆ ਦੇਖੋ ਦੋਸਤੋ ਬੁਰਸ਼ ਲੱਗਿਆ ਹੋਇਆ, ਤੇ ਇਹਨੇ ਮਤਲਬ ਆਪਦੀ ਆਪਾਂ ਉਹ ਜਿਹੜਾ ਤਵਾ ਆਪਣਾ ਉਹ ਡਿਸਕਾਂ ਨੇ ਉਹਨਾਂ ਨੂੰ ਸਾਫ਼ ਕਰ ਦੇਣਾ ਜੀ ਹਨਾ ਇਹਦਾ।
ਹਾਂਜੀ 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 ਹਾਂਜੀ। ਜਿਹੜਾ ਆਹ ਜੀ, ਇਹ ਵੀ ਤਵੇ ਸਾਫ਼ ਕਰਦਾ ਗਾ, ਇਹ ਤਵੇ ਸਾਫ਼ ਕਰਦਾ ਬੁਰਸ਼।
ਇਹ ਬੁਰਸ਼ ਹੈ ਜੀ ਤਵੇ ਨੂੰ ਸਾਫ਼ ਕਰਨ ਵਾਲਾ।
ਹਾਂਜੀ ਹਾਂਜੀ। ਇਹ ਜੋ ਹਾਂਜੀ, ਆਹ ਇਹ ਇੱਥੋਂ ਕਰਦਾ ਗਾ।
ਠੀਕ ਹੈ ਜੀ, ਇਹਦੇ ਵਿੱਚ ਹੋਰ ਵੀ ਹੈ ਜੀ ਹਨਾ। ਠੀਕ ਹੈ ਜੀ, ਇਹ ਵੀ ਸੌਫਟ ਮਤਲਬ ਵਧੀਆ ਉਹ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਕਿੱਟ ਆ ਗਈ ਜੀ ਪੂਰੀ ਕਲੀਨਿੰਗ।
ਸਾਰੇ ਕਿਸੇ ਕਿੱਟ ਆ ਸਾਰੀ ਇਹ। ਮੰਨ ਲਓ ਅਲੱਗ ਅਲੱਗ ਕਿੱਟ ਆ ਸਾਰੇ ਸਮਾਨ ਦੀ ਜੀ ਇਹ।
ਹਾਂਜੀ, ਇਹ ਵੀ ਬਹੁਤ ਯੂਨੀਕ ਚੀਜ਼ ਆ ਜੀ।
ਹਾਂਜੀ ਹਾਂਜੀ।
ਬਾਕੀ ਆਹ ਚੀਜ਼ਾਂ ਤਾਂ ਦੋਸਤੋ ਕਿਤੇ ਆਮ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੀਆਂ, ਅੱਜ ਆਪਣੀ ਵੀਡੀਓ 'ਚ ਹੀ ਆ। ਤੇ ਆਜੋ ਜੀ ਹੁਣ ਆਪਣੇ ਦੋਸਤਾਂ ਨੂੰ ਆ ਵੀ ਮਸ਼ੀਨ ਕਿਤੋਂ ਬਾਹਰ ਦੀ ਹੈ ਜੀ?
ਇਹ ਮਸ਼ੀਨ ਬਾਹਰੋਂ ਆਪਣੇ ਦੋਸਤ ਨੇ ਭੇਜੀ ਵੀ ਜੀ। ਇਹ ਵੀ ਮੰਨ ਲਓ ਕੈਨੇਡਾ ਤੋਂ ਭੇਜੀ ਸੀ ਉਹਨਾਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਵਿੱਚ ਪੈਨ ਡਰਾਈਵ ਪੈਂਦੀ ਹੈ ਜੀ ਵਿੱਚ ਵੀ।
ਇਹ ਕਿਹੜੀ ਕੰਪਨੀ ਦੀ ਹੈ ਜੀ?
ਇਹ ਨਾ ਹੈ GPO ਦੀ ਹੈਗੀ।
ਠੀਕ ਹੈ ਜੀ, GPO ਦੀ।
ਤੇ ਹਾਂਜੀ, ਇਹਦੇ ਵਿੱਚ ਨਾ ਮੰਨ ਲਓ ਆਪਾਂ ਪੈਨ ਡਰਾਈਵ ਲਾ ਦਈਏ ਇੱਥੇ ਤੇ ਗਾਣਾ ਪੈਨ ਡਰਾਈਵ ਦੇ ਵਿੱਚ ਆ ਜਾਂਦਾ, ਤਵੇ ਵਾਲਾ ਗਾਣਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤਵੇ ਵਾਲਾ ਗਾਣਾ ਆਪਾਂ ਪੈਨ ਡਰਾਈਵ 'ਚ ਕੱਢ ਸਕਦੇ ਹਾਂ।
ਹਾਂ, ਕੱਢ ਸਕਦੇ ਹਾਂ ਜੀ। ਹਾਂਜੀ
ਕਿਉਂਕਿ ਹੁਣ ਜੇ ਕੋਈ ਆਪਣੇ ਕੋਲੇ ਮੰਨ ਕੇ ਚਲੋ ਹੁਣ ਜਿਵੇਂ ਬਾਈ ਕੋਲੇ 1947 47 ਦੇ ਗਾਣੇ ਪਏ ਆ, ਤੇ ਉਹ ਗਾਣਾ ਆਪਾਂ ਮੰਨ ਕੇ ਚਲੋ ਪੈਨ ਡਰਾਈਵ 'ਚ ਕੱਢਣਾਗਾ, ਤਾਂ ਉਹ ਪੈਨ ਡਰਾਈਵ 'ਚ ਆਪਾਂ ਕੱਢ ਸਕਦੇ ਹਾਂ।
ਹਾਂਜੀ ਹਾਂਜੀ
ਤੇ ਬਾਈ ਜੀ ਹੁਣ ਆਪਣੇ ਦੋਸਤਾਂ ਨੂੰ ਆਪਾਂ ਤਵੇ ਤਾਂ ਦਿਖਾਈਏ ਜੀ, ਆਹ ਜਿਹੜਾ ਆਪਣੇ ਕੋਲੇ ਰਿਕਾਰਡ ਪਏ ਆ ਪੁਰਾਣੇ ਤੋਂ ਪੁਰਾਣੇ, ਇਹਨਾਂ ਬਾਰੇ ਥੋੜਾ ਜਿਹਾ ਚਾਨਣਾ ਪਾ ਦਈਏ ਜੀ।
ਹਾਂਜੀ ਹਾਂਜੀ। ਆ ਜਿਵੇਂ ਮਾਨ
ਗੁਰਦਾਸ ਮਾਨ ਸਾਹਿਬ ਦਾ ਜੀ।
ਗੁਰਦਾਸ ਮਾਨ ਦਾ ਜੀ, ਆਹ ਮਾਣਕ ਦਾ ਆ ਗਿਆ ਹੈ ਨਾ, ਆਹ ਮਿਕਸ ਕਲਾਕਾਰਾਂ ਦਾ ਆ ਗਿਆ, ਆਹ ਵੀ ਮਾਣਕ ਦਾ ਆ ਗਿਆ, ਜਗਮੋਹਨ ਕੌਰ ਦਾ, ਕੇਦੀਪ ਦਾ ਆ ਗਿਆ, ਆਹ ਚਮਕੀਲੇ ਦਾ ਆ ਗਿਆ ਵਿੱਚ, ਆਹ ਆ ਗਿਆ ਆਪਣਾ ਮਾਣਕ ਦਾ ਆ ਗਿਆ ਇਹ ਵੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਮਾਣਕ ਦਾ ਸਰਬਣ ਪੁੱਤਰਾ ਪਾਣੀ ਪਿਲਾ ਦੇ ਓਏ, ਉਹ ਸੀਗਾ ਜੀ ਜਿਹੜਾ ਹਨਾ।
ਹਾਂ, ਆਹ ਸਾਰੇ ਹਾਂ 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 ਆਹ ਫਿਲਮ ਹੈ ਗੱਭਰੂ ਪੰਜਾਬ ਦੇ, ਉਹਦਾ ਆ ਗਿਆ ਹੈ ਨਾ, ਇਸ ਤਰ੍ਹਾਂ ਸਾਰੇ।
ਮਤਲਬ ਬਹੁਤ ਪੁਰਾਣੇ ਪੁਰਾਣੇ ਪਏ ਨੇ ਜੀ ਰਿਕਾਰਡ ਤਾਂ।
ਹਾਂਜੀ, ਆਹ ਸਦੀਕ ਦਾ ਆ ਗਿਆ ਜੀ, ਤਸਵੀਰਾਂ ਬੋਲਦੀਆਂ।
ਹਾਂਜੀ।
ਇੱਕ ਆਹ ਤਾਂ ਭੇਜੇ ਬਾਹਰੋਂ, ਆਪਣੇ ਦੋਸਤ ਨੇ ਭੇਜਿਆ ਸੀ, ਇਹ ਦਦਾ ਪ੍ਰਦੇਸ਼ ਨੇ ਗਾਇਆ, ਇਹ ਉਹ ਬਾਹਰੋਂ ਭੇਜਿਆ ਸੀ।
ਅੱਛਾ ਜੀ, ਅੱਛਾ ਜੀ। ਇਹ ਵੀ ਬਾਹਰੋਂ ਭੇਜਿਆ ਹੋਇਆ।
ਹਾਂਜੀ।
ਮਤਲਬ ਬਾਹਰ ਵੀ ਰਿਕਾਰਡ ਜਾਂਦੇ ਸੀਗੇ ਆਪਣੇ।
ਹਾਂ ਨਾ, ਉੱਥੇ ਬਹੁਤ ਬਣਦੇ, ਹੁਣ ਵੀ ਬਣੀ ਜਾਂਦੇ ਜੀ ਇੱਕ।
ਠੀਕ ਹੈ ਜੀ।
ਹਾਂਜੀ ਹਾਂ
ਆਹ ਦੇਖੋ ਦੋਸਤੋ, ਇਹਤੇ ਮਤਲਬ ਸਾਰਾ ਲਿਖਿਆ ਹੋਇਆ ਆ। ਤੁਸੀਂ ਨਾ ਮਤਲਬ ਰਿਕਾਰਡਾਂ ਦੇ ਜਿਹੜੇ ਉੱਪਰਲੇ ਉਹ ਨੇ ਦੋਸਤੋ ਹਨਾ, ਆਹ ਕਹਿ ਸਕਦੇ ਆਪਾਂ ਪੋਸਟਰ ਨੇ, ਤੁਸੀਂ ਇਹਨਾਂ ਤੋਂ ਮਤਲਬ ਅੰਦਾਜ਼ਾ ਲਾ ਸਕਦੇ ਹੋ ਨਾਲੇ ਕਿੰਨੀ ਸੰਭਾਲ ਮਤਲਬ ਪੋਲੀਥੀਨਾਂ 'ਚ ਉਹ ਕਰੇ ਹੋਏ ਨੇ, ਤਾਂ ਵੀ ਜਿਹੜੇ ਇਹ ਪੀਲੇ ਪਏ ਪਏ ਨੇ।
ਹਾਂਜੀ
ਤੇ ਪ੍ਰੋਪਰ ਜਿਹੜੇ ਰਿਕਾਰਡਾਂ ਦੇ ਮੋਹਰਾਂ ਲੱਗੀਆਂ ਹੋਈਆਂ ਨੇ ਕੰਪਨੀਆਂ ਦੀਆਂ, ਜਿਵੇਂ ਟੀ ਸੀਰੀਜ਼ ਹੋ ਗਈ ਹਨਾ ਜੀ, ਜਾਂ ਹੋਰ ਜਿਹੜੀਆਂ ਕੰਪਨੀਆਂ ਕੋਈ ਰਿਕਾਰਡ ਬਣਾਉਂਦੀਆਂ ਸੀ ਕਰਦੀਆਂ ਸੀ, ਉਹਨਾਂ ਦੀਆਂ ਮੋਹਰਾਂ ਵੀ ਲੱਗੀਆਂ ਹੋਈਆਂ ਨੇ।
ਹਾਂਜੀ ਹਾਂਜੀ। ਆਹ ਸਾਰੇ ਰਿਕਾਰਡ ਪੱਥਰ ਦੇ ਪਏ ਬਈ, ਇਹ ਸਾਰੇ ਪਏ ਜੀ।
ਆਹ ਪੱਥਰ ਵਾਲੇ ਆ ਗਏ ਜੀ, ਇਹ ਪੱਥਰ ਵਾਲੇ ਵੀ ਦਿਖਾ ਗਏ ਜੀ ਆਪਣੇ ਦੋਸਤਾਂ ਨੂੰ ਕੱਢ ਕੇ।
ਹਾਂ ਹਾਂ ਹਾਂਜੀ ਹਾਂਜੀ,
ਆਹ ਦੇਖੋ ਦੋਸਤੋ, ਇਹਦੇ ਮਤਲਬ ਸੰਨ ਵਗੈਰਾ ਸਾਰਾ ਲਿਖਿਆ ਹੋਇਆ।
ਸਰ ਲਿਖਿਆ। ਹਾਂਜੀ
ਮਤਲਬ ਇਹ ਜਿਵੇਂ ਹੁਣ ਜੀ ਜਿਹੜੇ 1947 ਤੱਕ ਮਤਲਬ ਪੁਰਾਣੇ ਦਹਾਕੇ ਦੇ ਰਹਿ ਗਏ, ਉਹਨਾਂ ਦੇ ਤਾਂ ਮਤਲਬ ਉਰਦੂ 'ਚ ਵੀ ਲਿਖਿਆ ਹੋਇਆ ਜੀ, ਪੰਜਾਬੀ 'ਚ ਵੀ ਲਿਖਿਆ ਹੋਇਆ ਹਨਾ, ਨਾਲ ਉਰਦੂ 'ਚ ਵੀ ਲਿਖਿਆ ਹੋਇਆ ਦੂਜੀ ਭਾਸ਼ਾ।
ਹਾਂਜੀ, ਉਹ ਹਾਂ, ਹਾਂਜੀ ਹਾਂਜੀ। ਜਿਹੜੇ ਪਾਕਿਸਤਾਨੀ ਜੀ ਕੋਲ ਉਰਦੂ ਲਿਖਿਆ ਉਹਨਾਂ ਦੇ, ਪਤਾ ਨਹੀਂ ਲੱਗਦਾ ਕੀ ਕਿਹੜਾ ਸੰਨ ਕਿਹੜਾ ਲਿਖਿਆ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ, ਇਸ ਤਰ੍ਹਾਂ ਦਾ। ਹਾਂਜੀ,
ਤੇ ਸੁਣਦੇ ਕਿ ਜੀ ਇੱਧਰ ਆਓ, ਆਪਣੇ ਹੁਣ ਦੋਸਤਾਂ ਨੂੰ ਦੱਸੀਏ ਮਾੜਾ ਜਿਹਾ। ਤੇ ਇਹ ਤਾਂ ਮੰਨ ਕੇ ਚਲੋ ਆਪਣੇ ਕੋਲ ਸਾਰੀ ਪੁਰਾਣੀ ਕਲੈਕਸ਼ਨ ਪਈ ਹੈ। ਟੋਟਲ ਕਿੰਨੇ ਕੁ ਤਵੇ ਹੋਣੇ ਆ ਜੀ ਆਪਣੇ ਕੋਲ ਰਿਕਾਰਡ?
4-4000 ਤਵਾ ਸਾਰਾ ਜੀ।
4000 ਰਿਕਾਰਡ ਹੈਗਾ ਜੀ ਆਪਣੇ ਕੋਲ, ਪੁਰਾਣੇ ਤੋਂ ਪੁਰਾਣਾ ਵੀ ਆ।
ਹਾਂ ਹਾਂਜੀ ਹਾਂਜੀ।
ਤੇ ਜੇ ਸੋਹਣ ਸਿੰਘ ਦੀ ਗੱਲ ਕਰੀਏ ਵੀ ਕੋਈ ਭਰਾ ਜੇਕਰ ਰਿਕਾਰਡ ਲੈਣਾ ਚਾਹੁੰਦਾ ਤਾਂ ਦੇ ਦੇ ਕਿ ਸ਼ੌਂਕੀਆ ਤੌਰ ਤੇ ਰੱਖੇ ਹੋਏ ਨੇ?
ਨਹੀਂ ਨਹੀਂ, ਦਿੰਦੇ ਨਹੀਂ ਜੀ।
ਦਿੰਦੇ ਨਹੀਂ ਜੀ ਸ਼ੌਂਕੀਆ ਤੌਰ ਤੇ, ਮਤਲਬ ਇਹਦਾ ਇੱਕ ਤੁਹਾਡਾ ਖਜ਼ਾਨਾ ਜੀ ਹਨਾ, ਤੇ ਮਿਹਨਤ ਆ ਤੁਹਾਡੀ 20 ਸਾਲ ਦੀ।
ਹਾਂਜੀ, ਸ਼ੌਂਕ ਦੇ ਤੌਰ 'ਤੇ ਰੱਖੇ ਹੋਏ ਜੀ। ਹਾਂ ਹਾਂ ਹਾਂਜੀ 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 ਹਾਂਜੀ।
ਤੇ ਜਦੋਂ ਮਤਲਬ ਸ਼ੌਂਕ ਪਿਆ ਜੀ ਫਿਰ ਸੁਣਦੇ ਸੀ ਜੀ ਉਹ ਟਾਈਮ 'ਚ? ਹੁਣ ਵੀ ਸੁਣਦੇ ਡੇਲੀ?
ਹੁਣ ਵੀ ਸੁਣਦੇ ਆ ਜੀ। ਉਹ ਹਾਂਜੀ, ਉਹ ਟਾਈਮ ਮਿਲਦਾ ਸੁਣਦੇ ਆ।
ਤੇ ਦੋਸਤੋ ਜੇਕਰ ਤੁਸੀਂ ਸੋਹਣ ਸਿੰਘ ਦੇ ਰਿਕਾਰਡ ਸੁਣਨਾ ਚਾਹੁੰਦੇ ਹੋ ਤਾਂ ਤੁਸੀਂ ਬਾਈ ਜੀ ਦਾ ਚੈਨਲ ਆ, ਕੀ ਨਾਮ ਆ ਜੀ ਆਪਣੇ ਚੈਨਲ?
ਹਾਂਜੀ। ਸੋਹਣ ਸਿੰਘ ਲਾਲਿਆਣਾ ਜੀ।
ਸੋਹਣ ਸਿੰਘ ਲਾਲਿਆਣਾ।
ਹਾਂਜੀ
ਤੁਸੀਂ YouTube ਤੇ, Facebook ਤੇ, Instagram ਤੇ ਸੋਹਣ ਸਿੰਘ ਲਾਲਿਆਣਾ ਭਰ ਕੇ ਬਾਈ ਦੇ ਜਿਹੜੇ ਰਿਕਾਰਡ ਆ ਤੁਸੀਂ ਸੁਣ ਸਕਦੇ ਹੋ। ਬਾਈ YouTube ਤੇ Facebook ਤੇ ਵੀ ਆਪਣੇ ਰਿਕਾਰਡ ਪਾਉਂਦਾ ਗਾ ਆਹ ਅਲੱਗ-ਅਲੱਗ ਮਸ਼ੀਨਾਂ ਤੇ।
ਹਾਂਜੀ
ਬਾਕੀ ਤੁਸੀਂ ਬਾਈ ਨੂੰ ਫੋਨ ਕਰਕੇ ਫਰਮਾਇਸ਼ ਕਰ ਸਕਦੇ ਹੋ ਜੀ, ਕੋਈ ਵੀ ਤੁਸੀਂ ਗਾਣਾ ਸੁਣਨਾ ਚਾਹੁੰਦੇ ਹੋ, ਕੁਝ ਵੀ ਆ ਤੁਹਾਡੇ ਬਾਈ ਜ਼ਰੂਰ ਸਨਮੁਖ ਰੱਖੂਗਾ।
ਹਾਂਜੀ।
ਤੇ ਵੀਡੀਓ ਜ਼ਰੂਰ ਦੋਸਤੋ ਅੱਗੇ ਸਾਂਝੀ ਕਰ ਦਿਓ, ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰ ਦਿਓ।
ਕਿਉਂਕਿ ਬਾਈ ਦੀ ਦੋਸਤੋ 20 ਸਾਲ ਦੀ ਮਿਹਨਤ ਆ, ਬਹੁਤ ਬਾਈ ਨੇ ਵੱਡੀ ਕਲੈਕਸ਼ਨ ਕਰਕੇ ਰੱਖੀ ਹੋਈ ਆ। ਤੇ ਆਹ ਜਿਹੜੀਆਂ ਆਹ ਯੂਨੀਕ ਚੀਜ਼ਾਂ ਸੀਗੀਆਂ ਹਨਾ, ਆਹ ਤਾਂ ਦੋਸਤੋ ਮੈਂ ਜਮੀ ਬਿਲਕੁਲ ਹੀ ਪਹਿਲੀ ਵਾਰੀ ਦੇਖੀਆਂ ਆਹ ਹਿਰਜੇ ਤਵੇ।
ਹਾਂਜੀ।
ਆਹ ਦੇਖ ਲਓ, ਆਹ ਪਤਾ ਨਹੀਂ ਕਾਹਦਾ ਨਕਸ਼ਾ ਜਾਗਾ। ਤੇ ਇਹ ਚੀਜ਼ਾਂ ਤਾਂ ਦੋਸਤੋ ਮੈਂ ਵੀ ਪਹਿਲੀ ਵਾਰੀ ਦੇਖੀਆਂ, ਮੈਂ ਤਾਂ ਤਵੇ ਹੀ ਪਹਿਲੀ ਵਾਰੀ ਦੇਖੇ ਸੀਗੇ। ਤੇ ਵੀਡੀਓ ਦੋਸਤੋ ਅੱਗੇ ਜਰੂਰ ਸ਼ੇਅਰ ਕਰ ਦਿਓ। ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ।